ਦੀ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਅੱਜ ਵੱਡੀ ਮੀਟਿੰਗ ਹੋਣ ਜਾ ਰਹੀ ਹੈ। ਚੰਡੀਗੜ੍ਹ ਦੇ ਵਿੱਚ ਦੁਪਹਿਰ ਗਿਆਰਾਂ ਵਜੇ ਇਹ ਬੈਠਕ ਹੋਵੇਗੀ। ਸੈਕਟਰ ਛੱਬੀ ਦੇ ਵਿੱਚ ਮਹਾਤਮਾ ਗਾਂਧੀ ਸਟੇਟ ਇੰਸਟੀਚਿਊਟ ਦੇ ਵਿੱਚ ਇਹ ਮੀਟਿੰਗ ਹੋਵੇਗੀ। ਕਿਸਾਨਾਂ ਤੇ ਕੇਂਦਰ ਸਰਕਾਰ ਦੇ ਵਿਚਾਲੇ ਸੱਤਵੇਂ ਗੇੜ ਦੀ ਇਹ ਮੀਟਿੰਗ ਹੋਣ ਜਾ ਰਹੀ ਹੈ। ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਨਾਲ ਮੀਟਿੰਗ ਹੋਣੀ ਹੈ। ਮਰਨ ਵਰਤ ਤੇ ਬੈਠੇ dallewal ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਵੀ ਇਸ ਮੀਟਿੰਗ ਦੇ ਵਿੱਚ ਪਹੁੰਚਣਗੇ। ਦੋਵਾਂ ਫੋਰਮਾਂ ਤੋਂ ਚੌਦਾਂ ਚੌਦਾਂ ਕਿਸਾਨ ਮੀਟਿੰਗ ਦਾ ਹਿੱਸਾ ਬਣਨਗੇ। ਪੰਜਾਬ ਸਰਕਾਰ ਦੇ ਮੰਤਰੀ ਵੀ ਬੈਠਕ ਦੇ ਵਿੱਚ ਸ਼ਾਮਲ ਹੋਣਗੇ। ਕੇਂਦਰ ਦੇ ਵੱਲੋਂ ਸ਼ਿਵਰਾਜ ਚੌਹਾਨ, ਪ੍ਰਹਿਲਾਦ ਜੋਸ਼ੀ ਤੇ ਪਿਊਸ਼ ਗੋਇਲ ਵੀ ਸ਼ਾਮਲ ਹੋਣਗੇ। ਪੰਜਾਬ ਸਰਕਾਰ ਦੇ ਵੱਲੋਂ gurmeet singh khuddian ਤੇ ਲਾਲਚੰਦ ਕਟਾਰੂਚੱਕ ਮੀਟਿੰਗ ਦੇ ਵਿੱਚ ਪਹੁੰਚਣਗੇ। ਇੱਕ ਸਾਲ ਤੋਂ ਸ਼ੰਭੂ ਤੇ ਖਨੌਰੀ ਤੇ ਦਰਅਸਲ ਕਿਸਾਨਾਂ ਦਾ ਅੰਦੋਲਨ ਲਗਾਤਾਰ ਚੱਲ ਰਿਹਾ ਹੈ। ਪਿਛਲੀ ਬੈਠਕ ਦੇ ਵਿੱਚ ਬਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਜੋ ਕਿ ਬੈਠਕ ਹੋਈ ਸੀ, ਜਿਸ ਦੇ ਵਿੱਚ ਐਮਐਸਪੀ ਨੂੰ ਲੈ ਕੇ ਵਿਸਥਾਰ ਦੇ ਨਾਲ ਚਰਚਾ ਹੋਈ ਸੀ ਤੇ ਕਿਸਾਨਾਂ ਨੇ ਕੇਂਦਰ ਸਰਕਾਰ ਨੂੰ ਐਮਐਸਪੀ ਨੂੰ ਲੈ ਕੇ ਕੁਝ ਅੰਕੜੇ ਵੀ ਪੇਸ਼ ਕੀਤੇ ਸੀ। ਸਰਕਾਰ ਨੂੰ ਕਿਸਾਨ ਆਪਣੀ ਰਿਪੋਰਟ ਵੀ ਸੌਂਪ ਚੁੱਕੇ ਨੇ, ਜਿਸ ਤੇ ਕੇਂਦਰ ਸਰਕਾਰ ਦੇ ਵੱਲੋਂ ਖੇਤੀ ਮਾਹਿਰਾਂ ਦੇ ਨਾਲ ਚਰਚਾ ਕੀਤੀ ਜਾ ਰਹੀ ਹੈ, ਕਿਉਂਕਿ ਪਹਿਲੀ ਮੀਟਿੰਗ ਜਿਹੜੀ ਇਸ ਤੋਂ ਪਿਛਲੀ ਮੀਟਿੰਗ ਹੋਈ ਸੀ, ਜ਼ਿਆਦਾ ਸਮਾਂ ਇਸੇ ਕਰਕੇ ਕੇਂਦਰ ਦੇ ਵੱਲੋਂ ਲਿਆ ਗਿਆ ਸੀਗਾ ਕਿ ਜੋ ਸੁਝਾਅ, ਜੋ ਅੰਕੜੇ ਕਿਸਾਨਾਂ ਦੇ ਵੱਲੋਂ ਸਰਕਾਰ ਦੇ ਨਾਲ ਸਾਂਝੇ ਕੀਤੇ ਗਏ ਨੇ, ਉਸ ਤੋਂ ਬਾਅਦ ਮਾਹਿਰਾਂ ਦੇ ਨਾਲ ਗੱਲਬਾਤ ਕਰਕੇ ਜੋ ਕਿ ਅਗਲੀ ਮੀਟਿੰਗ ਕੀਤੀ ਜਾਵੇਗੀ। ਤੇ ਉਸ ਦੇ ਤਹਿਤ ਅੱਜ ਕੇਂਦਰ ਦੇ ਨਾਲ ਕਿਸਾਨਾਂ ਦੀ ਇਹ ਮੀਟਿੰਗ ਹੋਣ ਜਾ ਰਹੀ ਹੈ। ਕਿਉਂਕਿ ਕਿਸਾਨਾਂ ਦੀਆਂ ਮੰਗਾਂ ਦੀ ਗੱਲ ਕਰੀਏ, ਹਾਲਾਂਕਿ ਗਿਆਰਾਂ ਬਾਰਾਂ ਦੇ ਕਰੀਬ ਕੁੱਲ ਮੰਗਾਂ ਨੇ, ਪਰ ਮੁੱਖ ਮੰਗ ਹੈ ਕਿ ਐਮਐਸਪੀ ਤੇ ਕਾਨੂੰਨੀ ਗਰੰਟੀ ਦਿੱਤੀ ਜਾਵੇ। ਆ ਤਾਂ ਸੁਭਾਵਿਕ ਹੈ ਕਿ ਅੱਜ ਉਸੇ ਮੁੱਖ ਮੰਗ ਨੂੰ ਲੈ ਕੇ ਜਿਹੜੀ ਗੱਲਬਾਤ ਅੱਗੇ ਵਧੇਗੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਕਿਸਾਨਾਂ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ। ਲਗਾਤਾਰ ਜਿੱਥੇ ਕਿ ਕੇਂਦਰ ਦੇ ਨਾਲ ਬੈਠਕਾਂ ਦਾ ਦੌਰ ਜਾਰੀ ਹੈ, ਤੇ ਉਸ ਦੇ ਵਿਚਾਲੇ ਅੱਜ ਵੀ ਕੇਂਦਰ ਦੇ ਨਾਲ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਕੀ ਕੋਈ ਜਾਣਕਾਰੀ, ਆਖਰਕਾਰ ਕੇਂਦਰ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਕੌਣ-ਕੌਣ, ਕਿਹੜੇ-ਕਿਹੜੇ ਮੰਤਰੀ ਇਸ ਮੀਟਿੰਗ ਦਾ ਹਿੱਸਾ ਹੋਣਗੇ?
ਦੇਖੋ, ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ, ਖੇਤੀਬਾੜੀ ਮੰਤਰੀ, ਉਹ ਇਸ ਮੀਟਿੰਗ ਦੇ ਵਿੱਚ ਮੌਜੂਦ ਰਹਿਣਗੇ, ਪਿਊਸ਼ ਗੋਇਲ ਮੌਜੂਦ ਰਹਿਣਗੇ ਔਰ ਨਾਲ ਜੋਸ਼ੀ, ਇਹ ਸੈਂਟਰ ਤੋਂ ਤਿੰਨ ਮੰਤਰੀ ਮੌਜੂਦ ਰਹਿਣਗੇ ਔਰ ਇਹਨਾਂ ਦੇ ਨਾਲ ਨਾਲ ਪੰਜਾਬ ਸਰਕਾਰ ਦੇ ਦੋ ਤੋਂ ਤਿੰਨ ਮੰਤਰੀ ਜਿਹੜੇ ਨੇ ਉਹ ਇਸ ਕੈਬਨਿਟ ਦਾ ਇਸ ਅੱਜ ਜਿਹੜੀ ਕਿਸਾਨਾਂ ਦੇ ਨਾਲ ਮੀਟਿੰਗ ਹੋਣੀ ਹੈ ਉਸ ਦਾ ਹਿੱਸਾ ਰਹਿਣਗੇ, ਜਿਸ ਦੇ ਵਿੱਚ ਜਿਹੜੇ ਜਾਣਕਾਰੀ ਮਿਲਦੀ ਹੈ ਕਿ ਪੰਜਾਬ ਸਰਕਾਰ ਦੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ, ਲਾਲਚੰਦ ਕਟਾਰੂਚੱਕ ਤੇ ਨਾਲ ਹੀ ਸੰਭਾਵਨਾ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਵੀ ਸ਼ਾਮਲ ਹੋ ਸਕਦੇ ਨੇ। ਔਰ ਇਸ ਮੀਟਿੰਗ ਦੇ ਵਿੱਚ ਮੁੱਖ ਤੌਰ ਤੇ ਗੱਲਬਾਤ ਇੱਥੋਂ ਸ਼ੁਰੂ ਹੋਏਗੀ ਜਿਹੜੀ ਐਮਐਸਪੀ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਗੱਲ ਕੀਤੀ ਗਈ ਸੀ ਕਿ ਪੱਚੀ ਤੋਂ ਤੀਹ ਹਜ਼ਾਰ ਕਰੋੜ ਰੁਪਏ ਦਾ ਕੇਂਦਰ ਸਰਕਾਰ ਤੇ ਸਾਲਾਨਾ ਬੋਝ ਵਧੇਗਾ ਜੇਕਰ ਪੂਰੇ ਦੇਸ਼ ਦੇ ਵਿੱਚ ਐਮਐਸਪੀ ਤੇ ਕਾਨੂੰਨ ਜਿਹੜਾ ਉਹ ਬਣਾ ਦਿੱਤਾ ਜਾਂਦਾ ਹੈ ਔਰ ਕੋਈ ਜ਼ਿਆਦਾ ਬੋਝ ਨਹੀਂ ਪਏਗਾ। ਇਹਨਾਂ ਅੰਕੜਿਆਂ ਨੂੰ ਲੈ ਕੇ ਪਿਊਸ਼ ਗੋਇਲ ਨੇ ਪਿਛਲੀ ਮੀਟਿੰਗ 'ਚ ਸਵਾਲ ਖੜੇ ਕੀਤੇ ਸੀਗੇ ਕਿ ਅੰਕੜੇ ਕਿੱਥੋਂ ਆਏ, ਅੰਕੜੇ ਗਲਤ ਨੇ। ਤਾਂ ਉਸ ਵੇਲੇ ਅਭਿਮਨਿਊ ਕੋਹਾੜ ਜਿਹੜੇ ਕਿਸਾਨ ਲੀਡਰ ਨੇ ਉਹਨਾਂ ਨੇ ਇਸ ਗੱਲ ਤੇ ਜ਼ਿਕਰ ਕੀਤਾ ਸੀਗਾ ਕਿ ਇਹ ਅੰਕੜੇ ਤੁਹਾਡੀ ਹੀ ਵੱਖ-ਵੱਖ ਵੈਬਸਾਈਟ ਦੇ ਉੱਤੇ ਪਏ ਹੋਏ ਨੇ ਔਰ ਅਸੀਂ ਤੁਹਾਨੂੰ ਡਿਟੇਲ ਦੇ ਵਿੱਚ ਮੁਹੱਈਆ ਕਰਵਾ ਸਕਦੇ ਹਾਂ ਜੇਕਰ ਤੁਸੀਂ ਚਾਹੋ। ਤਾਂ ਉਸ ਤੋਂ ਬਾਅਦ ਇਹ ਗੱਲ ਉੱਠੀ ਕਿ ਇਹ ਅੰਕੜੇ ਤੁਸੀਂ ਕੇਂਦਰ ਸਰਕਾਰ ਨੂੰ ਭੇਜੋ, ਇੱਕ ਹਫ਼ਤੇ ਦਸ ਦਿਨ ਦੇ ਅੰਦਰ ਅੰਦਰ ਭੇਜੋ, ਅਸੀਂ ਆਪਣੇ ਅਧਿਕਾਰੀ ਲੈਵਲ ਤੇ ਪੂਰਾ ਵੈਰੀਫਾਈ ਕਰਾਵਾਂਗੇ ਔਰ ਉਸ ਤੋਂ ਬਾਅਦ ਇਸ ਮੁੱਦੇ ਦੇ ਉੱਤੇ ਅੱਗੇ ਗੱਲਬਾਤ ਹੋਏਗੀ। ਤਾਂ ਅੱਜ ਉਸੇ ਤੋਂ ਗੱਲਬਾਤ ਜਿਹੜੀ ਸ਼ੁਰੂ ਹੋਏਗੀ ਕਿ ਪੱਚੀ ਤੋਂ ਤੀਹ ਹਜ਼ਾਰ ਕਰੋੜ ਦਾ ਖਰਚਾ ਜਿਹੜਾ ਹੈ ਉਹ ਵਧੇਗਾ ਜਾਂ ਫਿਰ ਜ਼ਿਆਦਾ ਖਰਚਾ ਵਧੇਗਾ, ਕਿਉਂਕਿ ਕੇਂਦਰ ਸਰਕਾਰ ਦਾ ਤਰਕ ਹੈ ਕਿ ਦੋ ਤੋਂ ਤਿੰਨ ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਵਾ ਉਹ ਜਿਹੜਾ ਇਸ ਦੇ ਨਾਲ ਖਰਚਾ ਜਿਹੜਾ ਉਹ ਵੱਧ ਜਾਏਗਾ। ਤਾਂ ਅਜਿਹੇ 'ਚ ਆંકੜੇ ਕਿੱਥੋਂ ਕਿਵੇਂ ਲਿੱਤੇ ਗਏ ਔਰ ਕੀ ਸੀਗਾ ਔਰ ਕੇਂਦਰ ਸਰਕਾਰ ਨੇ ਕੀ ਵੈਰੀਫਾਈ ਕੀਤੇ ਨੇ, ਇਸ ਬਾਬਤ ਚਰਚਾ ਦੀ ਸ਼ੁਰੂਆਤ ਜਿਹੜੀ ਹੈ ਉਹ ਮੀਟਿੰਗ ਦੇ ਵਿੱਚ ਰਹਿਣ ਵਾਲੀ ਹੈ।
ਹਾਂ, ਠੀਕ ਹੈ ਪੰਕਜ, ਪੂਰੀ ਜਾਣਕਾਰੀ ਲਈ ਫਿਲਹਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਅੱਜ ਵੱਡੀ ਮੀਟਿੰਗ ਹੋਣ ਜਾ ਰਹੀ ਹੈ ਚੰਡੀਗੜ੍ਹ ਦੇ। ਸਵੇਰੇ ਇਸ ਵਾਰ ਗਿਆਰਾਂ ਵਜੇ ਦਾ ਸਮਾਂ ਰੱਖਿਆ ਗਿਆ। ਹਾਲਾਂਕਿ ਆਮ ਤੌਰ ਤੇ ਸ਼ਾਮ ਦਾ ਹੀ ਸਮਾਂ ਜਿਹੜਾ ਕਿ ਪਹਿਲੀਆਂ ਬੈਠਕਾਂ ਦੇ ਵਿੱਚ ਰੱਖਿਆ ਗਿਆ ਹੈ, ਕਰੀਬ ਪੰਜ ਵਜੇ ਉਹ ਮੀਟਿੰਗ ਦੀ ਪਹਿਲਾਂ ਸ਼ੁਰੂਆਤ ਹੁੰਦੀ ਸੀ, ਪਰ ਇਸ ਵਾਰ ਸਵੇਰੇ ਗਿਆਰਾਂ ਵਜੇ ਦਾ ਇਹ ਸਮਾਂ ਰੱਖਿਆ ਗਿਆ। ਸੈਕਟਰ ਛੱਬੀ ਦੇ ਵਿੱਚ ਹੀ ਪਹਿਲਾਂ ਵਾਲੀ ਜਿਹੜੀ ਜਗ੍ਹਾ ਤੇ ਬੈਠਕਾਂ ਹੁੰਦੀਆਂ ਰਹੀਆਂ ਨੇ, ਉਸੇ ਜਗ੍ਹਾ ਤੇ ਕਿਸਾਨਾਂ ਦੀ ਕੇਂਦਰ ਦੇ ਨਾਲ ਅੱਜ ਅਹਿਮ ਮੀਟਿੰਗ ਹੋਣ ਜਾ ਰਹੀ ਹੈ।
ਜਿਹੜੀ ਕੇਂਦਰ ਸਰਕਾਰ ਨਾਲ ਗੱਲਬਾਤ ਹੋ ਰਹੀ ਆ, ਉਸ ਗੱਲਬਾਤ ਦੇ ਵਿੱਚ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰ ਦੀ ਕਰਜ਼ ਮਾਫੀ, ਫਸਲੀ ਬੀਮਾ ਯੋਜਨਾ, ਲਖੀਮਪੁਰ ਖੀਰੀ ਦਾ ਇਨਸਾਫ, ਜਿੰਨੇ ਦੇਸ਼ ਭਰ ਵਿੱਚ ਕੇਸ ਪਾਏ ਗਏ ਵਾਪਸ ਕਰਨਾ, ਇਸ ਕਿਸਮ ਦੀਆਂ ਬਾਰਾਂ ਮੰਗਾਂ, ਉਹਦਾ ਠੋਸ ਹੱਲ ਨਿਕਲਣਾ ਚਾਹੀਦਾ। ਬਿਲਕੁਲ ਅਸੀਂ ਪੋਜ਼ਿਟਿਵ ਦਿਮਾਗ ਨਾਲ ਇਸ ਜਿਹੜੀ ਹੋਣ ਵਾਲੀ ਕੇਂਦਰ ਨਾਲ ਗੱਲਬਾਤ ਆ, ਲਗਭਗ ਇਹ ਸੱਤਵਾਂ ਦੌਰ ਆ, ਉਹਦੇ ਵਿੱਚ ਜਾਵਾਂਗੇ। ਔਰ ਅੱਜ ਦੋਵਾਂ ਫੋਰਮਾਂ ਦਾ ਲਗਭਗ ਅਠਾਈ ਆਗੂ, ਅਠਾਈ ਜਥੇਬੰਦੀਆਂ ਦੇ ਆਗੂ ਜਿਹੜੇ ਸ਼ਾਮਲ ਹੋਣਗੇ। SKM ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਭਾਰਤ ਦੀ ਅਗਵਾਈ 'ਚ ਇਹ ਜਿਹੜੀ ਆ ਮੀਟਿੰਗ ਅੱਜ ਕੇਂਦਰ ਸਰਕਾਰ ਨਾਲ ਗਿਆਰਾਂ ਵਜੇ ਚੰਡੀਗੜ੍ਹ 'ਚ ਹੋਣੀ ਹੈਗੀ।